ਕੀ ਹਾਲ ਚਾਲ ਨੇ ਜਲੰਧਰ ਵਾਲਿਓ? ਅੱਜ ਤੁਹਾਨੂੰ ਅਸੀਂ ਲੈ ਕੇ ਦਿਲਕੁਸ਼ ਮਾਰਕੀਟ। ਇਹ ਮਾਰਕੀਟ ਹੈਗੀ ਦਵਾਈਆਂ ਦੀ ਮਾਰਕੀਟ। ਬੇਸਿਕਲੀ ਇਸ ਮਾਰਕੀਟ ਦਾ ਨਾਮ ਦਿਲਕੁਸ਼ ਮਾਰਕੀਟ ਹੈ, ਮੈਨੂੰ ਨਹੀਂ ਪਤਾ ਕਿਉਂ ਰੱਖਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮਾਰਕੀਟ ਐਕਚੁਅਲੀ ਸਾਰੀ ਮੈਡੀਕਲ ਸਟੋਰਸ ਨੇ, ਜਿੱਥੋਂ ਤੁਹਾਨੂੰ ਸਸਤੀ ਤੇ ਵਧੀਆ ਦਵਾਈ ਮਿਲ ਜਾਂਦੀ ਆ ਸਹੀ ਰੇਟ ਦੇ ਉੱਤੇ, ਯਾਨੀ ਕਿ ਇੱਕ ਤਰ੍ਹਾਂ ਦੇ ਹੋਲਸੇਲ ਰੇਟ ਤੇ ਤੁਹਾਨੂੰ ਦਵਾਈ ਮਿਲ ਜਾਣੀ ਆ। ਇਹ ਨਹੀਂ ਕਿ ਤੁਹਾਨੂੰ ਬਹੁਤ ਜ਼ਿਆਦਾ ਕੁਆਂਟੀਟੀ ਲੈਣ ਦੀ ਲੋੜ ਹੈ, ਜਿੰਨਾ ਵੀ ਤੁਹਾਡਾ ਦਿਲ ਕਰਦਾ, ਤੁਹਾਨੂੰ ਨੀਡ ਆ, ਉਸ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ। ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦੀ ਦਵਾਈ ਤੇ ਖੁਰਾਕ ਮਿਲ ਜਾਣੀ, ਤੁਹਾਡੇ ਜਾਨਵਰ ਤੱਕ ਲਈ ਤੁਹਾਨੂੰ ਇੱਥੋਂ ਦਵਾਈ ਮਿਲ ਜਾਣੀ, ਪੈਡਗਰੀ, ਸ਼ਿਡਗਰੀ ਸਭ ਕੁਝ ਮਿਲ ਜਾਣਾ ਆ। ਬਾਕੀ ਗੱਲ ਕਰੀਏ ਮਾਰਕੀਟ ਦੇ ਅੰਦਰ, ਤੇ ਮਾਰਕੀਟ ਦੇ ਅੰਦਰ ਥੋੜ੍ਹੀ ਜਗ੍ਹਾ ਘੱਟ ਹੁੰਦੀ ਹੈ, ਇਸ ਕਰਕੇ ਤੁਸੀਂ ਆਪਣਾ ਵਾਹੀਕਲ ਬਾਹਰ ਹੀ ਖੜ੍ਹਾ ਕਰਕੇ ਤੁਹਾਨੂੰ ਆਉਣਾ ਪੈਂਦਾ ਹੈ। ਇੱਥੇ ਤੁਹਾਨੂੰ ਆਪਣੇ ਹਰੇਕ ਤਰ੍ਹਾਂ ਦੇ ਜਾਨਵਰ ਦੇ ਲਈ ਵੀ, ਚਾਹੇ ਉਹ ਤੁਹਾਡੀ ਮੱਝ, ਗਾਂ ਜਾਂ ਤੁਹਾਡਾ ਕੁੱਤਾ ਹੀ ਕਿਉਂ ਨਾ ਹੋਵੇ, ਉਹਦੇ ਲਈ ਵੀ ਤੁਹਾਨੂੰ ਦਵਾਈ ਜਾਂ ਉਹਦੇ ਲਈ ਹੋਰ ਵੀ ਜਿਹੜੇ ਵੀ ਇੰਜੈਕਸ਼ਨ ਚਾਹੀਦੇ ਉਹ ਵੀ ਮਿਲ ਜਾਣਗੇ। ਇੱਥੇ ਹਰੇਕ ਦੁਕਾਨ ਦੇ ਬਾਹਰ ਇਹੀ ਲਿਖਿਆ ਹੋਲਸੇਲ ਦੀ ਦੁਕਾਨ ਹੈ, all kinds of medical stores, ਮਤਲਬ ਤੁਹਾਨੂੰ ਮੈਡੀਕਲ ਸਾਰੀਆਂ ਦਵਾਵਾਂ ਮਿਲ ਜਾਣੀਆਂ ਇੱਥੋਂ। ਲਈ ਜਾਓ ਦਵਾਈਆਂ ਤੇ ਖਾਈ ਜਾਓ ਦਵਾਈਆਂ। ਹਰੇਕ ਤਰ੍ਹਾਂ ਦੀ ਮਤਲਬ ਮੈਡੀਕਲ ਦੀ ਦਵਾਈ ਮਿਲ ਜਾਣੀ ਆ, ਜਿਹੜਾ ਕੰਪਨੀ ਚਾਹੀਦੀ ਆ। ਜੇ ਨਹੀਂ ਵੀ ਹੋਊਗੀ ਤਾਂ ਵੀ ਇਹ ਮੁਹੱਈਆ ਕਰਾ ਹੀ ਦਿੰਦੇ ਲੋਕ, ਕਿਉਂਕਿ ਐਕਚੁਅਲੀ ਇਹ ਦੁਕਾਨਾਂ ਬਹੁਤ ਪੁਰਾਣੀਆਂ ਨੇ। ਤੇ ਅਸੀਂ ਹੁਣ ਘੁੰਮਦੇ ਘੁੰਮਦੇ ਆ ਜਿੰਮ ਵਾਲੇ ਪ੍ਰੋਡਕਟਾਂ ਵਾਲੀ ਦੁਕਾਨ ਕੋਲ ਵੀ ਪਹੁੰਚ ਚੁੱਕੇ ਹਾਂ। ਕਾਫੀ ਸਾਰੇ ਇੱਥੇ ਦੁਕਾਨਾਂ ਜਿੱਥੇ ਤੁਹਾਨੂੰ ਸਪਲੀਮੈਂਟ ਵੀ ਮਿਲ ਜਾਂਦੇ ਨੇ। ਇਹ ਰਿਹਾ ਦਾਸ ਮੁੜ ਕੇ ਫੇਰ ਹੈਂ। ਲਓ ਜੀ, ਤੁਹਾਨੂੰ ਦਿਖਾ ਦਈਏ ਕਿੰਨਾ ਕੁ ਇੱਥੇ ਜਗ੍ਹਾ ਹੁੰਦੀ ਏ। ਆਹ ਛੋਲੇ ਭਟੂਰੇ ਰੇਹੜੀ ਦੇਖ ਕੇ ਮੇਰਾ ਦਿਲ ਕੀਤਾ ਖਾ ਲਵਾਂ ਇੱਥੋਂ ਹੀ, ਪਰ ਦਿਲ ਦੇ ਉੱਤੇ ਕਾਬੂ ਕੀਤਾ, ਦਿਮਾਗ ਨੂੰ ਸੋਚਿਆ ਕਿ ਯਾਰ ਜੇ ਇੱਥੋਂ ਖਾ ਲੈਣਾ ਤੇ ਦਵਾਈ ਵੀ ਤੈਨੂੰ ਇੱਥੋਂ ਹੀ ਲੈਣੀ ਪੈ ਜਾਣੀ। ਸੋ ਇਸ ਕਰਕੇ ਮਨ ਨੂੰ ਕੀਤਾ ਕੰਟਰੋਲ ਤੇ ਮੂਡ ਕੀਤਾ ਚੇਂਜ। ਇਹ ਹੈਗਾ ਐਕਚੁਅਲੀ ਸੈਂਟਰ ਟਾਊਨ ਸਮਝ ਲਓ ਮਾਰਕੀਟ ਦਾ। ਤੇ ਇਹ ਇੱਕ ਹੋਰ ਰੋਡ ਹੈ ਜਿੱਥੋਂ ਤੁਸੀਂ ਬਾਹਰ ਨਿਕਲ ਸਕਦੇ ਹੋ ਮਾਰਕੀਟ ਦੇ ਵਿੱਚੋਂ, ਇਨ ਵੀ ਤੇ ਆਊਟ ਵੀ, ਆਹ ਵਾਲੀ ਸਾਈਡ। ਜੇ ਤੁਸੀਂ ਇੱਥੋਂ ਬਾਹਰ ਨਿਕਲੇ ਹੋ ਤਾਂ ਸਾਹਮਣੇ ਹੀ ਤੁਹਾਨੂੰ ਮਿਲ ਜਾਏਗਾ PVR ਮਾਲ। ਮੈਂ ਆਪਣੇ ਬੰਦੇ ਦੇ ਤੇ ਫੋਕਸ ਕਰ ਰਹੀ, ਪਤੰਦਰ ਦਾ ਹੋਰ ਪਾਸੇ ਫੋਕਸ ਕਰੀ ਜਾਂਦਾ ਆ। ਚਲੋ ਕੋਈ ਨਹੀਂ, ਜਿੱਦਾਂ ਵੀ ਹੈ। ਚਲੋ ਜੀ, ਵੀਡੀਓ ਦਾ ਹੁਣ ਹੋ ਚਲਾ ਐਂਡ। ਤੇ ਤੁਸੀਂ ਵੀ ਜਿਸ ਤੁਹਾਡੇ ਦੋਸਤ ਨੂੰ ਦਵਾਈਆਂ ਦੀ ਲੋੜ ਰਹਿੰਦੀ ਹੈ ਜਾਂ ਫਿਰ ਕਿਸੇ ਫੈਮਿਲੀ 'ਚ, ਤਾਂ ਉਹਨਾਂ ਜ਼ਰੂਰ ਸ਼ੇਅਰ ਕਰਿਓ ਵੀਡੀਓ, ਤਾਂ ਕਿ ਉਹਦੀ ਕੁਛ ਮਦਦ ਹੋ ਸਕੇ। ਜੇ ਉਹ ਕਿਤੇ ਬਾਹਰੋਂ ਮਹਿੰਗੀਆਂ ਦਵਾਈਆਂ ਲੈ ਰਿਹਾ ਤਾਂ ਇੱਥੋਂ ਈਜ਼ੀਲੀ ਸਸਤੀਆਂ ਦਵਾਈਆਂ ਲੈ ਸਕਦਾ ਆ। ਧੰਨਵਾਦ।